ਲਓ ਵੀ ਹੁਣ ਬਾਬੇ ਦੀ ਹੱਟੀ ਤੇ ਸਿਰਫ 1 ਰੁਪਈਆ ਲੈ ਕੇ ਆਓ, ਭਾਵੇਂ 1 ਲੱਖ ਰੁਪਏ ਦਾ ਕੱਪੜਾ ਲੈ ਜਾਓ।
1 ਰੁਪਿਆ ਲਿਆਓ, ਲੱਖ ਰੁਪਏ ਦਾ ਕੱਪੜਾ ਲੈ ਜਾਓ, 2 ਲੱਖ ਦਾ ਲੈ ਜਾਓ, ਪੈਸੇ ਸਾਲ ਬਾਅਦ ਦੇ ਜਾਣਾ। ਸਾਡੇ ਨਾਲ ਟਾਈ ਅਪ ਕਰ ਲਿਆ ਬਜਾਜ ਕਾਰਡ ਦੀ ਕੰਪਨੀ ਨੇ, ਬੈਂਕ ਨੇ। ਬਈ ਜਿਸ ਕਿਸੇ ਭੈਣ ਭਾਈ ਕੋਲ ਕਾਰਡ ਹੈਗਾ, ਲੈ ਆਓ, ਸਵੈਪ ਕਰਾਓ, ਪੈਸੇ ਸਾਲ ਬਾਅਦ ਦੇ ਦੇਣਾ, ਟੈਨਸ਼ਨ ਨਹੀਂ ਲੈਣੀ। ਡਿਜੀਟਲ ਪ੍ਰਿੰਟ ਸਰਦੀਆਂ ਸੂਟ 200, ਉਹ 200, ਆ ਵੀ 200, 200 ਰੁਪਏ।
ਕਟਰਾਈ ਦੇ ਸੂਟ ਆਹ ਦੇਖੋ, ਜਿਹੜੇ ਹਜ਼ਾਰ ਹਜ਼ਾਰ ਰੁਪਏ ਦਾ ਸੂਟ ਇੱਥੇ 2-200 ਰੁਪਏ ਚ ਲੈ ਜਾਓ।
ਆਹ ਦੇਖੋ ਐਦਾਂ ਦਾ ਸੂਟ, ਉਹ ਭਾਜੀ 250-250 ਰੁਪਏ।
ਆ ਕਢਾਈਆਂ ਵਾਲੇ ਸੂਟ ਵੀ
ਆਹ ਲੋ ਕੋਟਨ ਦੇ ਪਿਓਰ, ਆਹ ਦੇਖੋ ਕੈਮਰਿਕ ਕਢਾਈ, ਆਹ ਦੇਖੋ ਪੀਸ 250 ਰੁਪਏ। 700 ਦੇ ਦੋ, 700 ਦੇ ਦੋ, 700 ਦੇ ਦੋ। ਆ ਵੀ 350, ਆ ਵੀ 350, 450 ਲੈ ਜਾਓ, ਸੇਲ ਲਾਤੀ 450, ਉਹ 450, 450। ਆ ਵੀ ਕਿਹਾ ਵਾਪਸੀ ਚੈਲੰਜ ਆ, ਪੂਰੇ ਪੰਜਾਬ 'ਚ ਗਰੰਟੀ ਨਾਲ ਕਹਿ ਰਿਹਾ। 450, 1800 ਵਾਲੇ ਸੂਟ, ਚੁੰਨੀਆਂ ਨਾਲ ਗਲਾਸ ਵਾਲੇ ਸੂਟ, ਉਹ ਭਾਜੀ 595, ਆ ਵੀ 595, ਪੈਸੇ ਸਾਲ ਬਾਅਦ 595, ਆ ਵੀ 595।
ਹਾਂ 12-1200 ਚ 595। ਬਾਰ-ਬਾਰ ਦੱਸ ਰਿਹਾ, ਕਿਸ਼ਤਾਂ ਦੇ ਕੱਪੜਾ ਦੇ ਰਿਹਾ ਬਾਬੇ ਦੀ ਹੱਟੀ ਵਾਲੇ, ਕਿਸ਼ਤਾਂ ਦੇ ਕੱਪੜਾ ਲੈ ਜਾਓ।
ਭਾਜੀ ਤੋਹਫੇ ਆ ਚੱਕੋ ਬਾਬੇ ਰੇਟ ਤੇ, ਫਿਰ ਰੇਟਾਂ ਦੇ ਖਿਲਾਰੇ ਪਾਉਣ ਲੱਗਾ।
2295 ਰੇਟ ਆ ਬਾਜ਼ਾਰ ਚ,
800, ਆ ਵੀ ਆ ਦੇਖੋ 800 ਰੁਪਏ ਦਾ ਸੂਟ।
800 ਰੁਪਏ ਚ 22-2200 ਵਾਲੇ ਸੂਟ ਵੀ 8-800 ਚ।
ਉਹ ਭਾਜੀ ਆ ਦੇਖੋ ਗਲੇ ਘੇਰੇ ਹੈਂਡ ਵਰਕ ਨਾਲ ਲੱਦੇ ਹੋਏ ਸੂਟ, ਪੈਨਲ ਬਣੇ ਹੋਏ ਹੈਂਡ ਵਰਕ ਵਾਲੇ, 8-800 ਰੁਪਏ ਕਰਤੇ ਆ।
ਉਹ ਤੁਹਾਡਾ ਭਲਾ ਹੋਵੇ। ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋਂ, ਦੁਕਾਨਦਾਰੋਂ, ਛੇਤੀ ਆ ਜਾਓ, 1 ਰੁਪਈਆ ਲਿਆਓ ਬਜਾਜ ਦੇ ਕਾਰਡ ਤੇ ਭਾਵੇਂ 1 ਲੱਖ ਦਾ ਕੱਪੜਾ ਲੈ ਜਾਓ।
ਇੰਨੀ ਬਜਾਜੀ ਕਿਸੇ ਨੇ ਖੋਲ ਕੇ ਨਹੀਂ ਦਿਖਾਣੀ।
ਬਲੈਕ ਸੂਟ 25-2500 ਬਾਜ਼ਾਰ ਦਾ ਰੇਟ, ਇੱਥੇ 800 ਰੁਪਏ।
ਆਹ ਦੇਖ ਲਓ ਸੂਟ, ਆ ਲੋ ਕਮਾਲ ਕਰਤੀ, ਕੰਟਰਾਸਟ ਮੈਚਿੰਗਾਂ, ਗਲੇ ਘੇਰੇ ਹੈਂਡ ਵਰਕ ਨਾਲ ਲੱਦੇ ਹੋਏ ਸੂਟ 8-800। ਮਿਰਰ ਵਰਕ ਕਰੇਬ ਦਾ ਸੂਟ 1000 ਰੁਪਏ ਚੈਲੰਜ, ਲਖਨਊ ਦੇ ਘੇਰੇ 1000 ਰੁਪਏ, ਕਰੇਬ ਦੇ ਫਰੰਟ 1000 ਰੁਪਏ, ਗਲਾਸ ਟਿਸ਼ੂ 1000 ਰੁਪਏ, ਔਰਗੈਂਜ਼ਾ ਡਿਜੀਟਲ 1000 ਰੁਪਏ। ਉਹ 35-3500 4-4 ਦਾ ਸੂਟ ਆ ਲੋ 2000 ਰੁਪਏ। ਇੱਕ ਤੋਂ ਇੱਕ ਸੂਟ। ਆ ਗਲਾ ਤਾਂ ਦਿਖਾ, ਓਏ ਹੋਏ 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 ਹੋਏ। ਆ ਦੇਖੋ ਔਰਗੈਂਜ਼ਾ ਡਿਜੀਟਲ ਵਰਕ ਦੇ ਨਾਲ ਨੈਚੁਰਲ ਕਰੇਬ ਦੀ ਸਲਵਾਰ 2000 ਰੁਪਏ।
ਹਾਂਜੀ 2000।
ਕਮਾਲ ਕਰਤੀ ਆ। ਦੇਖੋ ਕਰਸ ਸਿਲਕ ਦਾ ਸੂਟ 2000 ਰੁਪਏ। ਭਾਜੀ ਆ ਦੇਖੋ ਤਾਂ ਸਹੀ ਭਾਜੀ, ਕਮਾਲ ਕਰਤੀ ਆ।
ਮੈਂ ਕਿਹਾ ਆ ਦੇਖੋ, ਚਾਹੇ ਸ਼ਿਮਰ ਆ ਵੀ ਚੈੱਕ ਕਰੋ।
ਦੇਖੋ 4-4000 ਦਾ ਸੂਟ 2000 ਰੁਪਏ ਭਾਜੀ, ਤੋਹਫੇ ਦੇਤੇ ਤੋਹਫੇ 2000 ਰੁਪਏ ਭਾਜੀ। ਆ ਦੇਖੋ ਤਾਂ ਸਹੀ, ਇੱਕ ਤੋਂ ਇੱਕ ਸੂਟ, ਇੱਕ ਤੋਂ ਇੱਕ ਡਿਜ਼ਾਈਨ, 2000 ਰੁਪਏ ਨੈਚੁਰਲ ਕਰੇਬ ਭਾਜੀ ਸ਼ਗਨਾਂ ਵਾਲਾ। ਐਦਾਂ ਦਾ ਸੂਟ ਵੀ 2000 ਰੁਪਏ।
ਸੋ ਦੇਖੋ, ਬਹੁਤ ਦੁਕਾਨਾਂ ਤੇ ਮੈਂ ਵੀ ਜਾਂਦਾ, ਵੀਡੀਓ ਬਹੁਤ ਪੈਂਦੀਆਂ, ਤੁਸੀਂ ਵੀ ਦੇਖਦੇ, ਪਰ ਆ ਰੇਟ ਕਿਸੇ ਨੇ ਦਿੱਤੇ ਨਹੀਂ, ਨਾ ਕਿਸ ਤੋਂ ਦੇ ਹੋਣੇ ਆ।
ਸਭ ਤੋਂ ਵੱਡੀ ਗੱਲ, ਮੇਰਾ ਚੈਲੰਜ, ਇੰਨੀ ਵੈਰਾਈਟੀ ਕੋਈ ਖੋਲ ਕੇ ਨਹੀਂ ਦਿਖਾਉਂਦਾ। ਕਿਉਂ? ਅਗਲੇ ਨੇ 10 ਸੂਟ ਦਿਖਾਣੇ ਆ, ਆਹ ਸੂਟ ਦਿਖਾਣੇ ਆ ਸੇਲ 'ਚ, ਬਾਕੀਆਂ ਦੇ ਰੇਟ ਲਾ ਕੇ ਛਿੱਲ ਦੋ।
ਹਾਂ,
ਅਸੀਂ ਇਹ ਕੰਮ ਨਹੀਂ ਕਰਦੇ, ਸਾਡਾ ਕੰਮ ਹੈ ਹੋਲਸੇਲ। 1 ਲੋ ਚਾਹੇ 100 ਲੋ, ਰੇਟ ਹੋਲਸੇਲ, ਨਾ ਵਿਕਿਆ ਵਾਪਸੀ, ਪੈਸੇ ਸਾਲ ਬਾਅਦ, ਟੈਨਸ਼ਨ ਨਹੀਂ ਲੈਣੀ। ਬਾਬੇ ਰੇਟ ਤੇ ਆਜੋ।
ਸੋ 2-2 ਹਜ਼ਾਰ ਤੱਕ ਦਾ ਵੈਰਾਈਟੀ ਦਿਖਾ ਲਈ ਸਾਡੇ ਕੋਲ 5000, 7000, 10,000, 20-20 ਹਜ਼ਾਰ ਤੱਕ ਦੇ ਸੂਟ ਵੀ ਕੌਡੀਆਂ ਦੇ ਪਾ ਦੇਣੇ ਆ, ਫ੍ਰੀ ਦੇ ਪਾ ਦੇਣੇ ਆ। ਆ ਜਾਓ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਦਾ ਇੰਨੇ ਵੱਡੇ ਫਾਇਦੇ ਹੋਣੇ ਆ, ਹੋਰ ਕਿਤੇ ਜਾਇਓ ਨਾ, ਕਿਤੇ ਜਾਣ ਦੀ ਲੋੜ ਨਹੀਂ। ਬਾਬੇ ਦੀ ਹੱਟੀ, ਬੱਸ ਅੱਡੇ ਸਾਹਮਣੇ, ਜਲੰਧਰ। ਨਾ ਇਹ ਰੇਟ ਮਿਲਣੇ ਆ, ਨਾ ਵੈਰਾਈਟੀ ਮਿਲਣੀ। ਦੇਖੋ, ਪੰਜਾਬ ਤੋਂ ਨਹੀਂ, ਪੂਰੇ ਇੰਡੀਆ ਤੋਂ ਸਸਤਾ ਕੱਪੜਾ ਦੇਤਾ, ਰੇਟ ਤਿੱਗਣੇ ਤਿੱਗਣੇ ਘੱਟ ਦੇਤੇ, ਕਿਸ਼ਤਾਂ ਦੇ ਕੱਪੜਾ ਦੇਤਾ, ਰੁਪਈਆ ਤੁਸੀਂ ਕੋਈ ਦੇਣਾ ਨਹੀਂ। ਜਿੰਨਾ ਕੱਪੜਾ ਵਿਕ ਗਿਆ, ਪ੍ਰੋਫਿਟ ਸਾਰਾ ਰੱਖ ਲਿਓ, ਨਹੀਂ ਵਿਕਿਆ ਕੱਪੜਾ ਵਾਪਸ ਦੇ ਦਿਓ। ਸਗਾ ਪਿਓ ਵੀ ਏਡੀ ਗਾਰੰਟੀ ਲੈਂਦਾ ਜਿੱਡਾ ਸਾਡਾ ਭਰਾ ਨੇ ਜਿਗਰਾ ਕਰਤਾ ਤੇ ਪੂਰੇ ਇੰਡੀਆ ਦੇ ਲੋਕਾਂ ਦਾ ਫਾਇਦਾ ਕਰ ਰਿਹਾ। ਸਿਰਫ ਇੱਕੋ ਹੀ ਝੋਟਾ ਝੋਟਾ, ਇਹ ਝੋਟਾ ਹੀ ਆਟਾ ਕਹਿੰਦਾ ਪਰਵਾਹ ਨਹੀਂ ਕਰਨੀ, ਪਰ ਲੋਕਾਂ ਦੇ ਫਾਇਦੇ ਕਰਨੇ ਆ।
ਵੱਡਾ ਫਾਇਦਾ ਕਰਨਾ ਭੈਣਾਂ ਭਰਾਵਾਂ ਦਾ, ਵੱਡਾ ਫਾਇਦਾ। ਫਾਇਦੇ ਕਰਨੇ ਆ ਤੁਹਾਡੇ ਚਿਹਰੇ ਸਮੇਤ ਚਾਹੀਦੀ ਕੱਪੜਾ ਸਸਤੇ ਤੋਂ ਸਸਤਾ ਕਰਕੇ ਦਿਖਾਵਾਂਗੇ, ਮਿਲਾਂ ਤੋਂ ਸਸਤਾ ਲੈ ਕੇ ਦਿਖਾਵਾਂਗੇ। ਇੱਕ ਗੱਲ ਹੋਰ ਜਾਂਦੇ ਜਾਂਦੇ ਦੱਸਦਾ, ਆਹ ਪੀਸ ਦੇਖ ਲਓ, ਇਹ ਮੇਰਾ ਚੈਲੰਜ ਆ, ਚੈਲੰਜ। ਐਦਾਂ ਦਾ ਸੂਟ ਮੇਰੀਆਂ ਭੈਣਾਂ ਸ਼ੋਰੂਮਾਂ 'ਚ ਜਾ ਕੇ 8-8, 9-9 ਹਜ਼ਾਰ ਦਾ ਲੈਣ ਦੀਆਂ, ਪਰ ਮੈਂ ਚੈਲੰਜ ਨਾਲ ਗਰੰਟੀ ਦੇ ਰਿਹਾ, ਐਦਾਂ ਦੇ ਸੂਟ ਇੱਕ ਨਹੀਂ 150 ਡਿਜ਼ਾਈਨ ਦਾਂਗਾ, ਇੱਕੋ ਹੀ ਰੇਟ 3000 ਰੁਪਏ ਲੈ ਜਾਓ।
3000 ਚ।
ਇਹਦੇ ਨਾਲ ਤੇ ਕਿੰਨੇ ਡਿਜ਼ਾਈਨ, ਅੰਤਾਂ ਦੇ ਡਿਜ਼ਾਈਨ ਦਾਂਗਾ, ਅੰਤਾਂ ਦੇ।
ਸੋ ਆ ਜਾਓ,
ਆਜੋ ਬਾਬੇ ਦੀ ਹੱਟੀ ਤੇ ਆਜੋ, ਜ਼ਿਲ੍ਹਾ ਜਲੰਧਰ ਆਜੋ, ਬੱਸ ਸਟੈਂਡ ਦੇ ਸਾਹਮਣੇ ਆਜੋ। ਨੰਬਰ 98888047223। ਰੇਟ ਲੇਟ ਨਾ ਕਰਨਾ, ਕਿਉਂਕਿ ਇਹ ਗਏ ਤੇ ਫਿਰ ਇਹ ਮੌਕਾ ਨਹੀਂ ਆਉਣਾ। ਤੇ ਆਜੋ।
ਵੱਡਾ ਫਾਇਦਾ ਗਰੰਟੀ ਨਾਲ ਸਟਾਂਪ ਤੇ ਲਿਖ ਕੇ ਦੇਵਾਂਗੇ। ਆ ਜਾਓ।